ਗੋਦਰੇਜ ਲੈ ਜਾਓ, ਭਾਵੇਂ ਲੈ ਜਾਓ ਐਲਜੀ ਦੀ, ਭਾਵੇਂ ਲੈ ਜਾਓ ਸੈਮਸੰਗ ਦੀ।
ਐਲ ਜੀ ਦਾ ਜੀ।
ਆਹ ਬੱਤੀ ਇੰਚ ਐਲਈਡੀ ਪਿਆ, ਕਿੰਨੇ ਦੀ ਲਾ ਦੋਗੇ?
ਵੀਰੇ, ਇਹ ਛੇ ਹਜ਼ਾਰ ਰੁਪਏ ਦੀ ਲਾ ਦਾਂਗੇ ਇੱਕ ਸਾਲ ਦੀ ਗਾਰੰਟੀ ਦੇ ਵਿੱਚ।
ਛੇ ਹਜ਼ਾਰ ਰੁਪਏ ਦੀ। ਆ ਚੱਕੀ ਬਾਈ, ਛੇ ਹਜ਼ਾਰ ਰੁਪਏ ਦੀ ਐਲਈਡੀ ਆ ਚੈੱਕ। ਕਿੰਨੇ ਰੁਪਏ ਭਰ ਕੇ ਦਿਓਗੇ?
ਇਹ ਵੀ ਆਪਾਂ ਨੂੰ ਤੀਹ ਰੁਪਏ ਪਰਕੀ ਦੇ ਦਾਂਗੇ।
ਤੀਹ ਰੁਪਏ ਭਰ ਕੇ, ਠੀਕ ਹੈ।
ਐਲ ਜੀ ਮਿਲ ਜੇਗੀ, ਭਾਵੇਂ Samsung ਲੈ ਲਓ, ਇਹ 'ਚ ਵੀ ਫੁੱਲ ਸਾਈਜ਼ ਮਿਲ ਜਾਣਗੇ ਸਾਰੇ।
ਭਾਵੇਂ ਐਲਜੀ ਲੈ ਲਓ, ਭਾਵੇਂ Samsung ਲੈ ਲਓ। ਠੀਕ ਠੀਕ ਹੈ। ਇਹ ਸਾਰੀਆਂ ਫੋਰ ਕੇ ਹੈ।
ਸਾਰੇ ਫੋਰ ਕੇ ਨੇ ਵੀਰੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ Khan Mansa Aala। ਸੋ ਦੋਸਤੋ, ਅੱਜ ਪਹੁੰਚੇ ਬਾਲਾਜੀ ਇਲੈਕਟ੍ਰੋਨਿਕਸ ਵਾਲਿਆਂ ਦੇ, ਜਿੱਥੇ ਤੁਹਾਨੂੰ ਇੱਕ ਰੁਪਿਆ ਭਰ ਕੇ ਕੋਈ ਵੀ ਆਈਟਮ ਆ ਕੇ ਤੁਸੀਂ ਲਿਜਾ ਸਕਦੇ ਹੋ। ਆ ਜਾਓ ਮੇਰੇ ਨਾਲ, ਚੱਲਦੇ ਹਾਂ ਅੰਦਰ। ਕਾਲ ਜੀ, ਕਹਿੰਦੇ ਧਮਾਕੇ ਕਰਤੇ ਵੱਡੇ ਵੱਡੇ ਐਤਕੀ ਫੇਰ।
ਸਤਿ ਸ਼੍ਰੀ ਅਕਾਲ ਬਾਈ ਜੀ। ਦੀਵਾਲੀ ਦੇ ਫੁੱਲ ਧਮਾਕੇ ਕਰਤੇ ਬਾਈ ਜੀ।
ਠੀਕ ਠੀਕ ਆ ਬਾਈ, ਆ ਦਿਖਾਓ ਕੀ ਲੈ ਕੇ ਆਏ ਹੋ ਐਤਕੀ।
ਇੱਕ ਤਾਂ ਮਸ਼ੀਨਾਂ ਲੈ ਕੇ ਆਏ ਵੀਰੇ ਕੰਪਨੀ ਦੀਆਂ, ਗੋਦਰੇਜ ਲੈ ਲਓ, ਐਲ ਜੀ ਲੈ ਲਓ, Samsung ਲੈ ਲਓ, ਜਿਹੜੀ ਮਰਜ਼ੀ ਕੰਪਨੀ ਲੈ ਲਓ, ਸਾਰੀਆਂ ਕੰਪਨੀਆਂ ਦੇ ਮਿਲ ਜਾਣਗੀਆਂ ਵੀਰੇ।
ਠੀਕ ਹੈ ਵੀਰੇ, ਓਕੇ। ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਜੀ।
ਔਰ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਦੇ ਵਿੱਚ।
ਘੱਟ ਰੇਟ ਦੇ ਵਿੱਚ, ਠੀਕ ਹੈ ਜੀ।
ਕੰਪੀਟੀਸ਼ਨ ਦਾ ਟਾਈਮ ਆ, ਦੀਵਾਲੀ ਧਮਾਕਾ ਹੀ ਲਾਇਆ ਵੈਸੇ ਆਪਾਂ ਨੇ।
ਦੀਵਾਲੀ ਦਾ ਬਾਈ ਨਾ ਧਮਾਕੇ ਲਾਦਾ, ਕੰਪੀਟੀਸ਼ਨ ਦਾ ਟਾਈਮ ਹੈ, ਲਾਹਾ ਲੈ ਲਓ ਤੁਸੀਂ ਵਿੱਚੋਂ ਦੀ ਆ ਕੇ। ਠੀਕ ਹੈ ਵੀਰੇ, ਕਿੰਨੇ ਰੁਪਏ ਭਰ ਕੇ ਦਿਓਗੇ ਮਸ਼ੀਨ?
ਜੇ ਵੀਰੇ ਭਰਨ ਦੀ ਤਾਂ ਛੱਡੋ ਤੁਸੀਂ, ਜੇ ਤੁਹਾਡੇ ਕੋਲ ਰੁਪਈਆ ਵੀ ਨਹੀਂ ਹੈਗਾ ਤਾਂ ਵੀ ਚੀਜ਼ ਦੇ ਦਾਂਗੇ ਆਪਾਂ,
ਠੀਕ ਹੈ, ਜੇ ਤੁਹਾਡੇ ਕੋਲ ਇੱਕ ਰੁਪਿਆ ਵੀ ਨਹੀਂ ਹੈਗਾ ਤਾਂ ਆ ਕੇ ਆ ਮਸ਼ੀਨ ਲੈ ਸਕਦੇ, ਜਿਹੜੀ ਮਰਜ਼ੀ ਲੈ ਜੇ ਬਾਈ।
ਜਿਹੜੀ ਮਰਜ਼ੀ ਲੈ ਜਾਓ ਵੀਰੇ।
ਭਾਵੇਂ ਤੁਸੀਂ ਗੋਦਰੇਜ ਲੈ ਜਾਓ, ਭਾਵੇਂ ਲੈ ਜਾਓ ਐਲਜੀ ਦੀ, ਭਾਵੇਂ ਲੈ ਜਾਓ ਸੈਮਸੰਗ ਦੀ।
ਐਲ ਜੀ ਦਾ ਜੀ,
ਤੇ ਜਿਹੜੇ ਭਰਾਵਾਂ ਨੇ ਮਸ਼ੀਨਾਂ ਲੈਣੀਆਂ ਤੇ ਚੈੱਕ ਕਰ ਲਓ ਬਾਈ।
ਜਿਹੜੀ ਮਰਜ਼ੀ ਕੰਪਨੀ।
ਹੋਰ ਬਾਈ ਕੀ ਆਪਣੇ ਕੋਲੇ?
ਹੋਰ ਬਾਈ ਜੀ, ਆਪਣੇ ਕੋਲ ਸਾਰਾ ਕੁਝ ਹੀ ਹੈ ਇਲੈਕਟ੍ਰੋਨਿਕ ਦੇ ਵਿੱਚ।
ਠੀਕ ਹੈ ਜੀ,
ਫਰਿੱਜ ਮਿਲ ਜਾਣਗੇ, ਫਰਿੱਜਾਂ ਦੀ ਕੁਆਲਿਟੀ ਦੇਖੋ ਨਾਲ ਬ੍ਰਾਂਡ ਦੇ ਵਿੱਚ ਐਲ ਜੀ ਕੰਪਨੀ ਦੇ ਬ੍ਰਾਂਡ।
ਠੀਕ ਹੈ ਵੀਰੇ, ਠੀਕ ਠੀਕ ਆ ਬਾਈ। ਫਰਿੱਜ ਦਿਖਾ ਦੇ ਵਿੱਚੋਂ ਆ ਗਿਆ, ਦੇਖੀ ਕਮਾਲ ਹੀ ਕਰੀ ਪਈ, ਕਿੰਨਾ ਸੋਹਣਾ ਫਰਿੱਜ ਹੈ। ਇਹ ਕਿੰਨੇ ਰੁਪਏ ਭਰ ਕੇ ਦਿਓਗੇ?
ਇਹ ਵੀ ਆਪਾਂ ਨੂੰ ਤੀਹ ਰੁਪਏ ਪਰਕੀ ਦੇ ਦਾਂਗੇ, ਤੀਹ ਰੁਪਏ ਡੇਲੀ ਦੀ ਕਿਸ਼ਤ ਕਰ ਦਾਂਗੇ।
ਤੀਹ ਰੁਪਏ ਭਰ ਕੇ, ਤੀਹ ਰੁਪਏ ਪਰ ਡੇਲੀ ਦੀ ਕਿਸ਼ਤ ਮਿਲੂ ਤੁਹਾਨੂੰ। ਜੇ ਇੱਕ ਰੁਪਿਆ ਹੈਗਾ ਤੇ ਇੱਕ ਰੁਪਿਆ ਲੈ ਲਓ, ਤੁਸੀਂ ਫਰਿੱਜ ਲੈ ਜਾਓਗੇ। ਠੀਕ ਹੈ ਜੀ। ਕਾਹ ਆ ਗਿਆ, ਦੇਖ ਲਓ, ਚੈੱਕ ਕਰ ਲਓ।
ਕਨਵਰਟੀਬਲ ਦੇ ਵਿੱਚ ਆ ਗਿਆ ਇਹ ਉੱਪਰਲਾ। ਜੇ ਤੁਸੀਂ ਸਰਦੀਆਂ ਦੇ ਵਿੱਚ ਸਿੰਪਲ ਯੂਜ਼ ਕਰਨਾ, ਸਿੰਪਲ ਵੀ ਕਰ ਸਕਦੇ ਹੋ।
ਠੀਕ ਹੈ ਜੀ,
ਜੇ ਬਰਫ਼ ਦੀ ਲੋੜ ਨਹੀਂ ਸਰਦੀਆਂ ਦੇ ਵਿੱਚ, ਸਿੰਪਲ ਵੀ ਯੂਜ਼ ਕਰ ਸਕਦੇ ਹੋ ਇਹਨੂੰ।
ਠੀਕ ਠੀਕ ਹੈ ਜੀ, ਓਕੇ ਜੀ, ਠੀਕ ਠੀਕ ਹੈ ਜੀ। ਆਹ ਦੇਖੋ ਦੋਸਤੋ, ਨਵੇਂ ਤੋਂ ਨਵਾਂ ਫਰਿੱਜ, ਘੈਂਟ ਤੋਂ ਘੈਂਟ ਫਰਿੱਜ ਤੁਹਾਨੂੰ ਇੱਕ ਰੁਪਿਆ ਭਰ ਕੇ ਮਿਲੂਗਾ ਇਹ।
ਔਰ ਜਿਹੜਾ ਮਰਜ਼ੀ ਲੈ ਲਓ,
ਆਹ ਚੈੱਕ ਕਰ ਲਓ ਬਾਈ ਜੀ, ਬਹੁਤ ਸੋਹਣੇ ਫਰਿੱਜ ਆ ਬਾਈਆਂ ਕੋਲੇ। ਜਿਹੜਾ ਤੁਹਾਨੂੰ ਪਸੰਦ ਆਉਂਦਾ ਉਹ ਲੈ ਲਓ। ਜੇ ਤੁਸੀਂ ਗੇੜਾ ਮਾਰਨ ਵੀ ਆ ਗਏ, ਤੁਹਾਨੂੰ ਚੀਜ਼ ਪਸੰਦ ਹੈ, ਜੇਬ 'ਚ ਕੈਸ਼ ਨਹੀਂ ਹੈਗਾ ਤਾਂ ਵੀ ਫਰਿੱਜ ਲਿਆ ਸਕਦੇ ਤੁਸੀਂ ਆ ਕੇ। ਆਹ ਚੈੱਕ ਕਰ ਲਓ ਬਾਈ ਜੀ, ਆਹ ਦੇਖ ਲਓ ਬਾਈ ਜੀ, ਬਹੁਤ ਸੋਹਣੇ ਸੋਹਣੇ ਫਰਿੱਜ ਬਹੁਤ ਹੀ ਘੱਟ ਰੇਟ ਦੇ ਵਿੱਚ ਨੇ, ਕਮਾਲ ਹੀ ਕਰੀ ਪਈ ਆ ਬਾਈਆਂ। ਐਲਈਡੀ ਆ ਗਈ ਜੀ, ਜਿਹੜਾ ਮਰਜ਼ੀ ਸਾਈਜ਼ ਲੈ ਲਈਏ।
ਜਿਹੜਾ ਮਰਜ਼ੀ ਸਾਈਜ਼ ਲੈ ਲਓ ਵੀਰੇ, ਬੱਤੀ, ਤਰਤਾਲੀ, ਪੰਜਾਹ, ਪਚਵੰਜਾ, ਪੈਂਹਠ, ਜਿਹੜਾ ਮਰਜ਼ੀ, ਇੱਕ ਰੁਪਿਆ ਭਰ ਕੇ।
ਠੀਕ ਹੈ, ਓਕੇ। ਇਹ ਵੀ ਇੱਕ ਰੁਪਿਆ ਭਰ ਕੇ, ਇੱਕ ਰੁਪਿਆ ਭਰ ਕੇ ਜਿਹੜਾ ਮਰਜ਼ੀ ਸਾਈਜ਼ ਲੈ, ਜਿਹੜੀ ਮਰਜ਼ੀ ਕੰਪਨੀ ਲੈ ਲਓ।
ਐਲ ਜੀ ਐਲ ਜੀ ਲੈਣੀ, ਐਲ ਜੀ ਮਿਲ ਜੇਗੀ, ਭਾਵੇਂ Samsung ਲੈ ਲਓ, ਇਹ 'ਚ ਵੀ ਫੁੱਲ ਸਾਈਜ਼ ਮਿਲ ਜਾਣਗੇ ਸਾਰੇ।
ਠੀਕ ਹੈ, ਭਾਵੇਂ ਐਲਜੀ ਲੈ ਲਓ, ਭਾਵੇਂ Samsung ਲੈ ਲਓ। ਠੀਕ ਠੀਕ ਹੈ। ਇਹ ਸਾਰੀਆਂ ਫੋਰ ਕੇ ਹੈ, ਫੋਰ ਕੇ ਦੇ ਵਿੱਚ ਆਉਣਗੀਆਂ ਬਾਈ, ਤੁਸੀਂ ਲਿਆ ਸਕਦੇ ਹੋ ਐਲਈਡੀਆਂ ਇੱਕ ਰੁਪਿਆ ਭਰ ਕੇ।
ਸਾਰੇ ਫੋਰ ਕੇ ਨੇ ਵੀਰੇ, ਜਿਹੜੀ ਮਰਜ਼ੀ।
ਜਿਹੜੇ ਭਰਾਵਾਂ ਕੋਲ ਰੁਪਿਆ ਨਹੀਂ ਹੈਗਾ ਤਾਂ ਆ ਜਾਓ, ਇੱਥੋਂ ਐਲਈਡੀ ਲਿਆ ਸਕਦੇ ਹੋ ਜੀ।
ਤੇ ਐਲ ਜੀ ਦੇ ਵਿੱਚ ਸਾਰੇ ਫੁੱਲ ਸਾਈਜ਼ ਮਿਲ ਜਾਣਗੇ।
ਐਲਜੀ ਦੀ ਆ ਗਏ, ਭਾਵੇਂ ਜਿਹੜੇ ਮਰਜ਼ੀ ਬ੍ਰਾਂਡ ਦੀ ਲੈ ਲਓ।
I F B I F B ਦੇ ਸਾਰੇ ਫੁੱਲ ਸਾਈਜ਼ ਮਿਲ ਜਾਣਗੇ ਵੀਰੇ, ਇੱਕ ਰੁਪਿਆ ਭਰ ਕੇ ਦੇ ਦਾਂਗੇ ਵੀਰੇ ਇਹ ਵੀ,
I F ਦੀ ਇਹ ਵੀ ਇੱਕ ਰੁਪਿਆ ਭਰ ਕੇ ਦੇ ਜੂਗੀ। ਆਹ ਚੱਕੋ, ਜਿਹੜਾ ਨਾ ਫੁੱਲੀ ਆਟੋਮੈਟਿਕ ਮਸ਼ੀਨ ਚਲਾਉਣੀ ਆ ਉਹਨਾਂ ਵਾਸਤੇ ਇੱਕ ਰੁਪਿਆ ਭਰ ਕੇ ਜਿਹੜੀ ਮਰਜ਼ੀ ਮਸ਼ੀਨ ਲੈ ਸਕਦੇ ਹੋ।
ਜਿਹੜੀ ਮਰਜ਼ੀ ਮਸ਼ੀਨ ਲੈ ਲਓ
ਤੇ ਕਾ ਬੱਤੀ ਇੰਚ ਐਲਈਡੀ ਪਿਆ, ਕਿੰਨੇ ਦੀ ਲਾ ਦੋਗੇ?
ਵੀਰੇ। ਇਹ ਛੇ ਹਜ਼ਾਰ ਰੁਪਏ ਦੀ ਲਾ ਦਾਂਗੇ ਇੱਕ ਸਾਲ ਦੀ ਗਾਰੰਟੀ ਦੇ ਵਿੱਚ।
ਛੇ ਹਜ਼ਾਰ ਰੁਪਏ ਦੀ। ਆਹ ਚੱਕੀ ਬਾਈ, ਛੇ ਹਜ਼ਾਰ ਰੁਪਏ ਦੀ ਐਲਈਡੀ ਆ, ਚੈੱਕ ਕਰ ਲਓ ਬਾਈ ਜੀ, ਤੁਹਾਨੂੰ ਗਾਰੰਟੀ ਇੱਕ ਸਾਲ ਹੀ ਤੁਹਾਨੂੰ ਗਾਰੰਟੀ ਮਿਲੂਗੀ।
ਗਾਰੰਟੀ ਇੱਕ ਸਾਲ ਦੀ ਵੀਰੇ।
ਛੇ ਹਜ਼ਾਰ ਰੁਪਏ ਆ ਮਿਲੂਗੀ ਐਲਈਡੀ ਤੇ ਆ ਇਹਨਾਂ ਦੀ ਗਾਰੰਟੀ ਫੁੱਲ ਇਹਨਾਂ ਦੀ ਜੀ।
ਇਹ ਤਾਂ ਦਸ ਸਾਲ ਦੀ ਗਾਰੰਟੀ ਦੇ ਵਿੱਚ ਨੇ ਵੀਰੇ ਐਲਜੀ ਦੇ ਬ੍ਰਾਂਡ ਦੇ।
ਠੀਕ ਠੀਕ ਆ। ਦਸ ਸਾਲ ਦੀ ਗਾਰੰਟੀ ਵਿੱਚ ਨੇ ਫੁੱਲੀ ਆਟੋਮੈਟਿਕ ਮਸ਼ੀਨਾਂ, ਜਿਹੜੀ ਮਰਜ਼ੀ ਆਈਟਮ ਲੈ ਲਓ ਆ ਕੇ ਤੁਸੀਂ, ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਵਿੱਚ ਮਿਲਣਗੇ। ਆਹ ਫਰਿੱਜ ਆ ਗਏ, ਜਿਹਨੇ ਛੋਟਾ ਫਰਿੱਜ ਨਾਲ ਛੋਟਾ ਮਿਲ ਜੂਗਾ।
ਛੋਟਾ ਵੱਡਾ ਸਭ ਮਿਲ ਜਾਣਗੇ ਵੀਰੇ, ਜਿਹੜਾ ਮਰਜ਼ੀ ਸਾਈਜ਼ ਇੱਕ ਰੁਪਿਆ ਭਰ ਕੇ ਮਿਲ।
ਠੀਕ ਠੀਕ ਹੈ, ਇਹ ਵੀ ਇੱਕ ਰੁਪਿਆ ਭਰ ਕੇ ਮਿਲੂਗਾ ਬਾਈ ਤੁਹਾਨੂੰ। ਤੇ ਜਿਹੜੇ ਭਰਾਵਾਂ ਨੇ ਆਈਟਮਾਂ ਲੈਣੀਆਂ ਨੇ, ਮਾਨਸਾ ਸ਼ਹਿਰ ਦੇ ਵਿੱਚ ਆ ਕੇ ਲਿਜਾ ਸਕਦੇ ਹੋ। ਐਡਰੈਸ ਦੱਸੋ ਬਾਈ ਜੀ।
ਬਾਲਾ ਜੀ ਇਲੈਕਟ੍ਰੋਨਿਕ ਵੀਰੇ, ਸਿਨੇਮਾ ਰੋਡ, ਮਾਨਸਾ ਜੀ। ਬੱਸ ਸਟੈਂਡ ਤੋਂ ਫਾਟਕ ਨੂੰ ਜਾਂਦੇ ਯਾਰ, ਮੇਨ ਬਾਜ਼ਾਰ ਦੇ ਵਿੱਚ ਦੁਕਾਨ ਆ, ਛਪੰਜਾ ਨੰਬਰ ਆਪਣੀ।
ਠੀਕ ਠੀਕ ਹੈ ਜੀ। ਠੀਕ ਠੀਕ ਹੈ, ਓਕੇ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਓ ਬਾਈ।
ਮੋਬਾਈਲ
ਇੱਕ ਵਾਰੀ ਮੋਬਾਈਲ ਨੰਬਰ ਵੀ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਪੰਤਾਲੀ ਪਚਾਨਵੇਂ ਅੱਠ ਸੌ ਵੀਰੇ, ਉਨਾਨਵੇਂ ਛੇ ਸੌ ਚੁਰਾਸੀ ਜ਼ੀਰੋ ਜ਼ੀਰੋ ਅੱਠ ਸੌ ਉਨਾਸੀ ਵੀਰੇ।
ਠੀਕ ਹੈ ਜੀ। ਠੀਕ ਠੀਕ ਹੈ ਜੀ।